ਸਤਿਨਾਮ ਸ਼੍ਰੀ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਜਨਮ ਵਿੱਚ ਭਗਤ ਫਰੀਦ ਜੀ ਦਾ ਜਨਮ ਕੁਰੇਸੀ ਜੱਟ ਦੇ ਘਰ ਹੋਇਆ ਸੀ। ਫਕੀਰਾਂ ਦੀ ਸੰਗਤ ਕਰਕੇ ਭਗਤ ਫਰੀਦ ਜੀ ਜੰਗਲ ਵਿੱਚ ਜਾ ਕੇ ਰੱਬ ਦੀ ਬੰਦਗੀ ਕਰਨ ਲੱਗੇ। ਜਿੱਥੇ ਬੈਠ ਕੇ ਇਹ ਤਪੱਸਿਆ ਕਰ ਰਹੇ ਸਨ, ਉਸ ਰਸਤੇ ਤੋਂ ਚਾਰ ਚੋਰ ਚੋਰੀ ਕਰਨ ਵਾਸਤੇ ਜਾ ਰਹੇ ਸਨ। ਭਗਤ ਫਰੀਦ ਜੀ ਨੂੰ ਵੇਖ ਕੇ ਉਹਨਾਂ ਚੋਰਾਂ ਨੇ ਇਹ ਸੁੱਖਣਾ ਸੁੱਖੀ ਕਿ ਜੇਕਰ ਸਾਡੇ ਹੱਥ ਕੁਝ ਪਦਾਰਥ ਵਧੀਆ ਲੱਗ ਜਾਵੇ ਤਾਂ ਇਹ ਫਕੀਰ ਨੂੰ ਕੁਝ ਨਾ ਕੁਝ ਜ਼ਰੂਰ ਦੇਵਾਂਗੇ। ਚੋਰ ਜਦੋਂ ਨਗਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਕਿਸੇ ਦੀ ਹੱਟੀ ਨੂੰ ਸੰਨ੍ਹ ਲਾਈ ਤਾਂ ਵੇਖਿਆ ਕਿ ਬਹੁਤ ਸਾਰੀ ਮਠਿਆਈਆਂ ਦੇ ਥਾਲ ਭਰੇ ਹੋਏ ਸਨ, ਕਿਉਂਕਿ ਉਹ ਹਲਵਾਈ ਦੀ ਹੱਟੀ ਸੀ। ਚੋਰਾਂ ਨੇ ਮਠਿਆਈ ਚਾਦਰ ਵਿੱਚ ਬੰਨ੍ਹ ਲਈ ਤੇ ਫਿਰ ਉਸੇ ਰਸਤੇ ਵਾਪਸ ਆਏ ਜਿਸ ਰਸਤੇ ਤੋਂ ਗਏ ਸਨ। ਚੋਰਾਂ ਨੇ ਵਿਚਾਰਿਆ ਕਿ ਇਸ ਫਕੀਰ ਦੀ ਕਿਰਪਾ ਨਾਲ ਹੀ ਸਾਡੀ ਸੁੱਖਣਾ ਪੂਰੀ ਹੋਈ ਹੈ ਤੇ ਅਸੀਂ ਆਸਾਨੀ ਨਾਲ ਚੋਰੀ ਕਰਕੇ ਘਰ ਨੂੰ ਜਾ ਰਹੇ ਹਾਂ, ਇਸ ਫਕੀਰ ਦੀ ਸੁੱਖਣਾ ਦਿੰਦੇ ਚੱਲੀਏ। ਉਹਨਾਂ ਚੋਰਾਂ ਨੇ ਬਹੁਤ ਸਾਰੀ ਮਠਿਆਈ ਫਕੀਰ ਦੇ ਅੱਗੇ ਰੱਖ ਦਿੱਤੀ ਤੇ ਹਲੂਣਾ ਦੇ ਕੇ ਕਿਹਾ, ਫਕੀਰ ਜੀ, ਇਹ ਖਾਓ। ਫਕੀਰ ਜੀ ਬੜੇ ਭੋਲੇ ਭਾਲੇ ਸਨ, ਕਿਉਂਕਿ ਛੋਟੀ ਅਵਸਥਾ ਤੋਂ ਹੀ ਫਕੀਰੀ ਧਾਰਨ ਕੀਤੀ ਸੀ ਤੇ ਨਾ ਹੀ ਉਹਨਾਂ ਨੇ ਕਦੀ ਐਸੀ ਸੁੰਦਰ ਮਿਠਾਈ ਖਾਧੀ ਹੋਈ ਸੀ। ਫਕੀਰ ਨੂੰ ਮਿਠਾਈ ਦਾ ਸਵਾਦ ਵਧੀਆ ਲੱਗਾ ਤਾਂ ਫਕੀਰ ਜੀ ਕਹਿਣ ਲੱਗੇ ਕਿ ਇਹ ਕੀ ਚੀਜ਼ ਹੈ? ਚੋਰਾਂ ਨੇ ਕਿਹਾ ਕਿ ਇਹ ਚੋਰੀ ਹੈ, ਭਾਵ ਇਹ ਚੋਰੀ ਦਾ ਮਾਲ ਹੈ। ਤਾਂ ਚੋਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਫਕੀਰ ਕਹਿਣ ਲੱਗਾ ਕਿ ਚੋਰੀ ਤਾਂ ਬੜੀ ਸਵਾਦਲੀ ਹੈ, ਚੋਰੀ ਬੜੀ ਮਿੱਠੀ ਹੈ। ਤਦ ਕੁਝ ਚਿਰ ਮਗਰੋਂ ਉਹ ਫਕੀਰ ਦੇ ਪ੍ਰਾਣ ਛੁੱਟ ਗਏ ਤੇ ਉਸ ਦਾ ਅਗਲਾ ਜਨਮ ਜਮਾਲ ਦੇ ਨਾਮੇ ਸ਼ੇਖ ਦੇ ਘਰ ਹੋਇਆ। ਪਿਤਾ ਨੇ ਉਸ ਦਾ ਨਾਮ ਫਰੀਦ ਰੱਖਿਆ। ਜਦੋਂ ਇਹ ਵੱਡਾ ਹੋਇਆ ਤਾਂ ਇਸ ਦਾ ਵਿਆਹ ਵੀ ਹੋ ਗਿਆ, ਪਰ ਕੁਝ ਕੰਮ ਕਾਰ ਨਾ ਕਰਿਆ ਕਰਕੇ ਮਸਤ ਹੋ ਕੇ ਰੱਬ ਦੀ ਬੰਦਗੀ ਕਰਿਆ ਕਰੇ। ਇਸ ਕਰਕੇ ਪਿਤਾ ਨੇ ਫਰੀਦ ਨੂੰ ਘਰ ਤੋਂ ਅੱਡ ਕਰ ਦਿੱਤਾ। ਫਰੀਦ ਜੀ ਦੀ ਇਸਤਰੀ ਨੂੰ ਬੜਾ ਸਤਾਇਆ ਹੋਇਆ ਸੀ ਤੇ ਹਮੇਸ਼ਾ ਆਖਦੀ ਸੀ ਕਿ ਹੇ ਰੱਬ ਦੇ ਬੰਦੇ, ਕੋਈ ਕੰਮ ਕਾਰ ਕਰਿਆ ਕਰੋ, ਨਹੀਂ ਤਾਂ ਘਰ ਕਿਵੇਂ ਚੱਲੇਗਾ। ਫਰੀਦ ਨੇ ਕਿਹਾ ਕਿ ਮੈਂ ਕੀ ਕਰਾਂ, ਮੈਨੂੰ ਕੋਈ ਵੀ ਕਾਰ ਵਿਵਹਾਰ ਨਹੀਂ ਆਉਂਦਾ। ਤਾਂ ਇਸਤਰੀ ਨੇ ਕਿਹਾ, ਫਿਰ ਤੂੰ ਚੋਰੀ ਕਰਕੇ ਖਵਾ, ਕਿਉਂਕਿ ਮੇਰੀ ਪਾਲਣਾ ਕਰਨਾ ਤੇਰਾ ਫਰਜ਼ ਹੈ। ਤਾਂ ਇਸਤਰੀ ਦੀ ਇਹ ਬੋਲ ਸੁਣ ਕੇ ਫਰੀਦ ਚੋਰਾਂ ਦੀ ਸੰਗਤ ਨਾਲ ਜਾ ਰਲਿਆ ਤੇ ਚੋਰਾਂ ਦੇ ਨਾਲ ਚੋਰੀ ਕਰਨ ਚੱਲਿਆ।
ਤੇ ਜਾਂਦਿਆਂ ਹੋਇਆਂ ਰਸਤੇ ਵਿੱਚ ਕੀ ਵੇਖਦਾ ਹੈ ਕਿ ਕਣਕ ਪੱਕੀ ਹੋਈ ਹੈ। ਪੱਕੀ ਕਣਕ ਨੂੰ ਵੇਖ ਕੇ ਸੋਚਦਾ ਹੈ ਕਿ ਪਹਿਲਾਂ ਇਸੇ ਕਣਕ ਨੂੰ ਵੱਢ ਕੇ ਘਰ ਦੇ ਆਈਏ। ਇਹ ਸੋਚ ਕੇ ਉਹਨਾਂ ਨੇ ਕਣਕ ਵੱਢੀ ਤੇ ਜਦ ਪੰਡਾਂ ਬੰਨ੍ਹ ਕੇ ਚੁੱਕਣ ਲੱਗੇ ਤਾਂ ਦੇਖਦੇ ਹਨ ਕਿ ਉੱਥੇ ਇੱਕ ਮਰੇ ਹੋਏ ਬੈਲ ਦਾ ਪਿੰਜਰ ਪਿਆ ਹੋਇਆ ਸੀ, ਜਿਹੜਾ ਕਿ ਖਿੜਖੜਾ ਕੇ ਹੱਸਣ ਲੱਗਾ। ਇਹ ਦੇਖ ਕੇ ਉਹ ਦੋਵੇਂ ਚੋਰ ਡਰ ਗਏ ਤੇ ਪੰਡਾਂ ਸੁੱਟ ਕੇ ਨੱਸ ਗਏ, ਪਰ ਫਰੀਦ ਨਿਰਭੈ ਹੋ ਕੇ ਉੱਥੇ ਹੀ ਖੜ੍ਹਾ ਰਿਹਾ। ਤਾਂ ਫਰੀਦ ਨੇ ਪੁੱਛਿਆ ਕਿ ਹੇ ਭਲੇ ਲੋਕ, ਤੂੰ ਕੌਣ ਹੈ ਤੇ ਇਸ ਤਰ੍ਹਾਂ ਕਿਉਂ ਹੱਸ ਰਿਹਾ ਹੈ? ਉਹ ਪਿੰਜਰ ਬੋਲਿਆ ਕਿ ਹੇ ਭਾਈ, ਮੈਂ ਪਿਛਲੇ ਜਨਮ ਵਿੱਚ ਇੱਕ ਬੜਾ ਹੀ ਇਮਾਨਦਾਰ ਜ਼ਮੀਂਦਾਰ ਸਾਂ, ਕਿਸੇ ਦਾ ਹੱਕ ਨਹੀਂ ਸੀ ਖਾਧਾ। ਪਰ ਇੱਕ ਸਮੇਂ ਮੇਰੇ ਕਣਕ ਦੇ ਖੇਤ ਵਿੱਚ ਕਿਸੇ ਦੂਸਰੇ ਜ਼ਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਮਿਲ ਗਏ ਤੇ ਅਣਜਾਣੇ ਵਿੱਚ ਮੈਂ ਉਹਨਾਂ ਸਿੱਟਿਆਂ ਦੀ ਕਣਕ ਖਾ ਲਈ ਤੇ ਫਿਰ ਕੁਝ ਸਾਲਾਂ ਬਾਅਦ ਮੇਰੀ ਮੌਤ ਹੋ ਗਈ। ਜਦੋਂ ਮੈਂ ਪਰਲੋਕ ਵਿੱਚ ਯਮਰਾਜ ਦੇ ਪਾਸ ਹਾਜ਼ਰ ਹੋਇਆ ਤਾਂ ਮੇਰਾ ਹਿਸਾਬ ਹੋਣ ਲੱਗਾ। ਬਹੁਤ ਪੁੰਨ ਨਿਕਲੇ, ਪਰ ਇੱਕ ਪਾਪ ਨਿਕਲਿਆ, ਜੋ ਕਿ ਮੈਂ ਭੁਲੇਖੇ ਨਾਲ ਦੂਸਰੇ ਜ਼ਮੀਂਦਾਰ ਦੇ ਪੰਜ ਚਾਰ ਸਿੱਟਿਆਂ ਦੀ ਕਣਕ ਪੀਸ ਕੇ ਖਾ ਲਈ ਸੀ ਤੇ ਉਸ ਪਾਪ ਦਾ ਫਲ ਭੁਗਤਣ ਲਈ ਮੈਨੂੰ ਯਮਰਾਜ ਨੇ ਉਸੇ ਜ਼ਮੀਂਦਾਰ ਦੇ ਘਰ ਬੈਲ ਬਣਾ ਕੇ ਪੈਦਾ ਕੀਤਾ ਏ। ਸੋ ਮੈਂ ਬੈਲ ਬਣ ਕੇ ਕਿੰਨੇ ਹੀ ਸਾਲ ਉਸ ਜ਼ਮੀਂਦਾਰ ਦੇ ਹਲ ਅੱਗੇ ਜੋਇਆ ਤੇ ਬੜਾ ਦੁੱਖ ਪਾਇਆ। ਮੈਨੂੰ ਭੁਲੇਖੇ ਨਾਲ ਦੂਸਰੇ ਦੇ ਪੰਜ ਚਾਰ ਸਿੱਟੇ ਖਾਣ ਦਾ ਐਡਾ ਵੱਡਾ ਦੁੱਖ ਭੋਗਣਾ ਪਿਆ ਤੇ ਹੁਣ ਮੈਂ ਇਸ ਕਰਕੇ ਹੱਸਦਾ ਹਾਂ ਕਿ ਜੋ ਤੁਸੀਂ ਵੱਡੀਆਂ ਵੱਡੀਆਂ ਕਣਕ ਦੀਆਂ ਪੰਡਾਂ ਬੰਨ੍ਹ ਕੇ ਲੈ ਚੱਲੇ ਹੋ, ਇੰਨਾ ਪਰਾਇਆ ਹੱਕ ਖਾਣ ਨਾਲ ਖਬਰੇ ਤੁਹਾਡਾ ਕੀ ਹੋਵੇਗਾ। ਇਹ ਵਰਤਾਰਾ ਸੁਣ ਕੇ ਫਰੀਦ ਜੀ ਨੂੰ ਵੈਰਾਗ ਪੈਦਾ ਹੋਇਆ ਤੇ ਉਹ ਉੱਥੇ ਹੀ ਪੰਡ ਸੁੱਟ ਕੇ ਤਪੱਸਿਆ ਕਰਨ ਚਲੇ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਆ, ਇਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।